ਲਓ ਜੀ, ਚਾਚੇ ਤੇ ਭਤੀਜੇ ਦਾ ਖਾਸ ਵੀਡੀਓ ਹੈ ਜੀ, ਬੜਾ ਖਾਸ ਵੀਡੀਓ ਹੈ ਔਰ ਤੁਸੀਂ ਦੱਸਣਾ ਵੀ ਚਾਚਾ ਕੌਣ ਹੈ ਤੇ ਭਤੀਜਾ ਕੌਣ ਹੈ ਜੀ। ਦੇਖੋ, ਚਾਚੇ ਤੇ ਭਤੀਜੇ ਦਾ ਪਿਆਰ ਜੀ ਬਾ ਕਮਾਲ ਹੁੰਦਾ ਜੀ ਪਿਆਰ ਜੀ। ਤੁਸੀਂ ਇੱਕ ਕੰਮ ਜ਼ਰੂਰ ਕਰਿਓ ਜੀ, ਵੀਡੀਓ ਨੂੰ ਅਖੀਰ ਤੱਕ ਦੇਖਿਓ, ਬੜਾ ਜ਼ਬਰਦਸਤ ਹੈ ਜੀ। ਨਮਸਕਾਰ ਜੀ। ਮੈਂ ਕਿਹਾ ਜੀ ਸਵਾਲ ਪਾਤਾ ਲੋਕਾਂ ਸਾਹਮਣੇ ਵੀ ਚਾਚਾ ਕੌਣ ਹੈ ਤੇ ਭਤੀਜਾ ਕੌਣ ਹੈ ਜੀ, ਪਛਾਣ ਨਹੀਂ ਸਕਣਾ ਲੋਕਾਂ ਨੇ ਜੀ।
ਨਮਸਕਾਰ ਜੀ।
ਆਸਰੋਂ ਪਿੰਡ ਰੋਪੜ ਤੋਂ ਬਣ ਰਿਹਾ ਜੀ ਵੀਡੀਓ, ਆਸਰੋਂ ਪਿੰਡ ਰੋਪੜ ਤੋਂ ਵੀਡੀਓ ਬਣ ਰਿਹਾ ਹੈ। ਦੇਖੋ, ਚਾਚੇ ਤੇ ਭਤੀਜੇ ਦੀ ਪਛਾਣ ਕਰਨੀ ਤੁਸੀਂ ਜੀ। ਤੁਹਾਡਾ ਨਾਮ ਕੀ ਹੈ ਜੀ?
ਗੁਰਦਾਸ ਕੁਮਾਰ।
ਗੁਰਦਾਸ ਕੁਮਾਰ ਜੀ। ਤੁਸੀਂ ਦੱਸਣਾ ਜੀ, ਗੁਰਦਾਸ ਕੁਮਾਰ ਜੀ ਚਾਚਾ ਜੀ ਹੈ ਕਿ ਭਤੀਜਾ ਜੀ ਹੈ ਜੀ? ਹਾਂਜੀ।
ਚਿੰਤਾ ਰਾਮ ਜੀ।
ਚਿੰਤਾ ਰਾਮ ਜੀ।
ਹਾਂਜੀ।
ਲਓ ਜੀ, ਚਿੰਤਾ ਰਾਮ ਜੀ, ਤੁਸੀਂ ਦੱਸਣਾ ਜੀ ਕੌਣ ਚਾਚਾ ਤੇ ਕੌਣ ਹੈ ਭਤੀਜਾ ਜੀ। ਚਾਚੇ ਭਤੀਜੇ ਦਾ ਪਿਆਰ ਬੜਾ ਖਾਸ ਹੁੰਦਾ ਜੀ। ਹਾਂਜੀ, ਬਹੁਤ ਖਾਸ ਹੈ, ਪਰ ਹੁਣ ਸਮਾਂ ਬਦਲਦਾ ਜਾ ਰਿਹਾ ਜੀ ਅੱਜ ਦੇ ਸਮੇਂ 'ਚ।
ਹਾਂਜੀ ਹਾਂਜੀ। ਹਾਂਜੀ। ਸਾਡੇ ਛੋਟੇ ਹੁੰਦੇ ਦਾ ਇੱਧਰ ਰਿਹਾ।
ਸ਼ੁਰੂ ਤੋਂ ਹੀ ਰਿਹਾ ਜੀ।
ਹਾਂਜੀ।
ਸ਼ੁਰੂ ਤੋਂ ਰਿਹਾ ਪਿਆ।
ਹਾਂ, ਇਕੱਠੇ ਖੇਡਦੇ ਵੀ ਰਹੇ ਹੋਣੇ ਤੁਸੀਂ।
ਇਕੱਠੇ ਖੇਡਦੇ ਵੀ ਰਹੇ, ਡੰਗਰ ਵੀ ਚਾਰਦੇ ਰਹੇ।
ਖੇਡਦੇ ਰਿਹਾ।
ਅੱਜ ਦੇ ਸਮੇਂ 'ਚ ਚਾਚੇ ਭਤੀਜੇ ਦਾ ਪਿਆਰ ਘੱਟ ਵੇਖਣ ਨੂੰ ਮਿਲਦਾ, ਪਰ ਆ ਪਿਆਰ ਕਾਇਮ ਹੈ ਜੀ। ਜੱਫੀ ਪਾ ਲਓ ਜੀ ਇੱਕ ਵਾਰੀ ਜ਼ੋਰ ਦੀ ਜੀ। ਆਹ ਦੇਖੋ ਜੀ, ਚਾਚੇ ਭਤੀਜੇ ਦਾ ਪਿਆਰ ਜੀ, ਕਮਾਲ ਦੀ ਗੱਲ ਬਣ ਗਈ ਜੀ। ਕਮੈਂਟ ਕਰਕੇ ਦੱਸਿਓ ਜੀ, ਪਹਿਲਾਂ ਦਾ ਸਮਾਂ ਵਧੀਆ ਸੀਗਾ ਕਿ ਹੁਣ ਦਾ ਸਮਾਂ ਵਧੀਆ ਜੀ?
ਪਹਿਲਾਂ ਵਧੀਆ ਤਾ ਜੀ।
ਪਹਿਲਾਂ ਵਧੀਆ ਸੀਗਾ।
ਹਾਂਜੀ।
ਪਹਿਲਾਂ ਖਾਸ ਕਿਆ ਗੱਲ ਸੀਗੀ ਜੀ ਜਿਹੜੀ ਹੁਣ ਨਹੀਂ ਹੈ?
ਖਾਸ ਸੱਚ ਬੋਲਦੇ ਸੀ ਲੋਕ।
ਅੱਛਾ।
ਹਾਂ, ਸੱਚ ਬੋਲਦੇ ਸੀ, ਸੱਚੀਆਂ ਗੱਲਾਂ ਕਰਦੇ ਸੀ।
ਹੂੰ ਹੂੰ ਸੱਚ ਬੋਲਦੇ।
ਹਾਂਜੀ ਹਾਂਜੀ।
ਤੁਸੀਂ ਕੀ ਕਹਿੰਦੇ ਜੀ?
ਇਹ ਹਾਂਜੀ, ਬਿਲਕੁਲ ਠੀਕ ਹੈ। ਪਹਿਲੇ ਵਰਗਾ ਪਿਆਰ ਹੈ ਨਹੀਂ ਗਾ।
ਹੈਂ? ਹੂੰ
ਪਹਿਲਾਂ ਜਿਹੜੇ ਸੀਗੇ ਆਪਣੇ ਬਜ਼ੁਰਗ ਸੀਗੇ, ਇੱਕ ਦੂਜੇ ਦੀ ਇੱਜ਼ਤ ਕਰਦੇ ਸੀਗੇ, ਇਕੱਠੇ ਬਹਿੰਦੇ ਸੀਗੇ, ਕੋਈ ਦੁੱਖ ਦਰਦ ਕਿਸੇ ਦਾ ਵੀ ਰਲ ਮਿਲ ਕੇ ਸਾ ਸਾਰ ਲੈਂਦੇ ਸੀਗੇ, ਇਕੱਠੇ ਹੋ ਜਾਂਦੇ ਸੀਗੇ।
ਜੀ, ਹੂੰ ਹੂੰ ਜੀ ਜੀ
ਅੱਜ ਕੱਲ੍ਹ ਤੇ ਪੇ ਨੂੰ ਪੁੱਤ ਨਹੀਂ ਪਛਾਣਦਾ, ਕੋਈ ਵੀ ਅੱਜ ਕੱਲ੍ਹ ਹੈ ਨਹੀਂ ਕੋਈ ਕਿਸੇ ਦਾ, ਕੋਈ ਕਿਸੇ ਦਾ ਨਹੀਂ।
ਜੀ। ਹੂੰ
ਅੱਜ ਕੱਲ੍ਹ ਦੁਨੀਆ ਪੈਸੇ ਦੀ ਹੈ, ਪੈਸੇ ਦੀ ਹੈ।
ਅੱਜ ਕੱਲ ਦੁਨੀਆ ਪੈਸੇ ਦੀ ਹੈ, ਪਰ ਚਾਚੇ ਭਤੀਜੇ ਦਾ ਪਿਆਰ ਕਾਇਮ ਹੈ ਜੀ।
ਐਵੇਂ
ਜ਼ਰੂਰ ਕਰਿਓ ਕਮੈਂਟ ਜੀ। ਇੱਕ ਕੰਮ ਕਰਿਓ ਤੁਸੀਂ, ਤੁਸੀਂ ਵੀ ਆਪਣੇ ਚਾਚਾ ਜੀ ਦਾ ਨਾਂ ਜਾਂ ਆਪਣੇ ਭਤੀਜੇ ਦਾ ਨਾਂ ਲਿਖਿਓ ਜੀ, ਜੇਕਰ ਤੁਹਾਡਾ ਪਿਆਰ ਬਰਕਰਾਰ ਹੈ। ਤੇ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਸ ਸ਼ਹਿਰ ਚੋਂ ਵੀਡੀਓ ਦੇਖ ਰਹੇ ਹੋ, ਕਿਸ ਦੇਸ਼ ਚੋਂ ਵੀਡੀਓ ਦੇਖ ਰਹੇ ਹੋ, ਕਿਸ ਪਿੰਡ ਚੋਂ ਵੀਡੀਓ ਦੇਖ ਰਹੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਚਾਚੇ ਭਤੀਜੇ ਦੇ ਪਿਆਰ ਦੀਆਂ ਕਹਾਣੀਆਂ ਜੀ। ਦੇਖੋ ਜੀ, ਆਹ ਜ਼ਬਰਦਸਤ ਕੰਮ ਹੈ ਜੀ। ਔਰ ਇਹ ਵੀਡੀਓ ਬਣ ਰਿਹਾ ਜੀ ਆਸਰੋ ਪਿੰਡ ਦੇ ਵਿੱਚ, ਰੋਪੜ ਦੇ ਵਿੱਚ ਜੀ। ਮੈਂ ਦੇਖਿਆ ਜੀ ਵੀ ਚਾਚਾ ਭਤੀਜਾ ਬੈਠੇ ਹੈ। ਮੈਂ ਪਹਿਲੀ ਵਾਰ ਜਦੋਂ ਇਹਨਾਂ ਨੂੰ ਮਿਲਿਆ, ਕਹਿੰਦੇ ਜੀ ਇਹ ਮੇਰੇ ਚਾਚਾ ਜੀ ਆ, ਅਸੀਂ ਚਾਚਾ ਭਤੀਜਾ ਜੀ। ਮੈਨੂੰ ਵਿਸ਼ਵਾਸ ਨਹੀਂ ਆਇਆ ਦੇਖ ਕੇ ਜੀ। ਮੈਂ ਕਿਹਾ ਦੇਖਣ ਨੂੰ ਤਾਂ ਇੱਕੋ ਜਿਹੇ ਹੀ ਲੱਗਦੇ ਜੀ। ਬਿਲਕੁਲ ਇਹ ਜਵਾਨੀ ਜਿੰਦਾਬਾਦ ਹੈ ਜੀ, ਬਿਲਕੁਲ ਬਹੁਤ ਵਧੀਆ ਜੀ। ਬਹੁਤ ਸੋਹਣਾ ਲੱਗਿਆ ਜੀ ਤੁਹਾਨੂੰ ਮਿਲ ਕੇ। ਤੁਸੀਂ ਗੱਪਾਂ ਗੁੱਪਾਂ ਮਾਰ ਰਹੇ ਸੀ ਬਾਹਰ ਬੈਠੇ ਜੀ।
ਬਹੁਤ ਬਿਲਕੁਲ ਜੀ, ਬਹੁਤ ਖੁਸ਼ ਹਾਂ ਜੀ,
ਹਾਂਜੀ।
ਹਾਂਜੀ।
ਬਹੁਤ ਖੁਸ਼ ਹਾਂ।
ਹੂੰ
ਤਾਂ ਹੀ ਬੈਠ ਜਾਂਦੇ ਜੀ।
ਬਾਹਰ ਬੈਠੇ ਹਾਂ, ਚਾਹ ਪਾਣੀ, ਹੁਣ ਸ਼ਾਮ ਨੂੰ ਜਲੇਬੀਆਂ ਖਿਲਾਉਂਗੇ। ਆਜੋ ਤੁਸੀਂ ਵੀ ਘਰ ਚੱਲੋ, ਤੁਹਾਨੂੰ ਵੀ ਜਲੇਬੀਆਂ ਖਿਲਾਵਾਂਗੇ।
ਅੱਛਾ, ਲਓ ਜੀ, ਆਹ ਦੇਖੋ ਚਾਚਾ ਭਤੀਜਾ ਜਲੇਬੀਆਂ ਵੀ ਇਕੱਠੇ ਖਾਂਦੇ ਆ ਸ਼ਾਮ ਨੂੰ। ਵਾਹ ਜੀ ਵਾਹ। ਅੱਛਾ, ਜਲੇਬੀਆਂ ਦੁੱਧ 'ਚ ਪਾ ਕੇ ਕਿ ਸਿੱਧੀਆਂ ਹੀ ਜੀ?
ਇੱਦਾਂ ਗੱਲ ਹੈ।
ਦੇਖੋ ਜੀ, ਉਹ ਟਾਈਮ ਦੱਸਦਾ ਹੈ, ਦੁੱਧ 'ਚ ਪਾ ਲਈ ਦੀਆਂ, ਚਾਹ 'ਚ ਵੀ ਖਾ ਲਈ ਦੀਆਂ, ਬਿਨਾਂ ਵੀ ਕਿਸੇ ਗੱਲ ਤੋਂ ਖਾ ਲਈ ਦੀਆਂ।
ਹਾਂ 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 ਜੀ। ਦੇਖੋ ਜੀ, ਐਦਾਂ ਦਾ ਪਿਆਰ ਹੋਣਾ ਚਾਹੀਦਾ ਜੀ। ਜਰੂਰ ਕਰਿਓ ਕਮੈਂਟ ਜੀ ਤੇ ਨਾਲੇ ਦੱਸਿਓ ਚਾਚਾ ਜੀ ਕੌਣ ਹੈ, ਭਤੀਜਾ ਜੀ ਕੌਣ।